ਸਿੱਖ ਇਤਿਹਾਸ ਅਤੇ ਪਰੰਪਰਾਵਾਂ ਮੁਤਾਬਕ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਾਰਾਂ ਸੌ ਚਾਰ ਈਸਵੀ ਵਿੱਚ ਉੱਚ ਦਾ ਪੀਰ ਬਣ ਕੇ ਮਾਛੀਵਾੜਾ ਦੇ ਜੰਗਲਾਂ 'ਚ ਚੱਲਦੇ ਹੋਏ ਘਣੇ ਟਿੱਬਿਆਂ ਵਿੱਚੋਂ ਹੁੰਦੇ ਹੋਏ ਇਸ ਜਗ੍ਹਾ ਤੇ ਆ ਕੇ ਆਸਣ ਲਾਏ। ਉਹਨਾਂ ਦੇ ਨਾਲ ਨਬੀ ਖਾਂ, ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ ਸਨ। ਉਸ ਸਮੇਂ ਭੇਡਾਂ ਬੱਕਰੀਆਂ ਚਾਰ ਰਹੇ ਆਜੜੀ ਤੋਂ ਗੁਰੂ ਸਾਹਿਬ ਨੇ ਜਲ ਦੀ ਮੰਗ ਕੀਤੀ ਤਾਂ ਆਜੜੀ ਨੇ ਉੱਚੀ ਬਾਂਹ ਉਲਾਰ ਕੇ ਰੌਲਾ ਪਾ ਕੇ ਆਖਿਆ ਕਿ ਗੁਰੂ ਕੇ ਆ ਗਏ, ਗੁਰੂ ਕੇ ਆ ਗਏ। ਇਹ ਤਾਂ ਉਸ ਵਕਤ ਦੇ ਹਾਲਾਤ ਹੀ ਜਾਣਦੇ ਹਨ ਕਿ ਗੁਰੂ ਸਾਹਿਬਾਂ ਦੇ ਆਉਣ ਦੀ ਖੁਸ਼ੀ ਜਾਂ ਉਸ ਵਕਤ ਦੇ ਹਾਲਾਤਾਂ ਤੋਂ ਡਰਦੇ ਹੋਏ ਕਿਹਾ ਕਿ ਗੁਰੂ ਕੇ ਆ ਗਏ, ਗੁਰੂ ਕੇ ਆ ਗਏ, ਤਾਂ ਸਾਹਿਬਾਂ ਨੂੰ ਜਲ ਨਾ ਛਕਾ ਸਕਿਆ ਤਾਂ ਗੁਰੂ ਸਾਹਿਬ ਨੇ ਉਸ ਨੂੰ ਪੁਕਾਹਾ ਸ਼ਬਦ ਉਲਾਪਿਆ। ਸਤਿਗੁਰਾਂ ਨੇ ਆਪਣੇ ਮੁਬਾਰਕ ਹੱਥਾਂ ਨਾਲ ਤੀਰ ਦੀ ਨੋਕ ਤੇ ਜੋ ਜਲ ਦਾ ਸੋਮਾ ਪ੍ਰਗਟ ਕੀਤਾ, ਉਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਆਓ ਜਾਣਦੇ ਹਾਂ ਇਸ ਸਥਾਨ ਦਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਸ਼ਨੂੰ Jan Kalyan TV ਤੋਂ ਤੇ ਕੈਮਰਾਮੈਨ ਸਰਬਜੀਤ। ਅੱਜ ਅਸੀਂ ਲੁਧਿਆਣਾ ਦੇ ਟਿੱਬਾ ਪਿੰਡ ਦੇ ਵਿਖੇ ਆਏ ਹੋਏ ਆ ਤੇ ਇੱਥੇ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਹੈ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ, ਜਿਹਦਾ ਨਾਮ ਸੋਮਾਸਰ ਗੁਰਦੁਆਰਾ ਵਾ। ਤੇ ਅੱਜ ਹੀ ਉਸੇ ਦਾ ਇਤਿਹਾਸ ਅਸੀਂ ਜਿਹੜੇ ਮੁੱਖ ਸੇਵਾਦਾਰ ਤੋਂ ਅਸੀਂ ਪੁੱਛਣਾ ਵਾ ਤੇ ਉਹਨਾਂ ਨੇ ਸਾਨੂੰ ਦੱਸਿਆ ਹੈ ਉਹਦਾ ਇਤਿਹਾਸ। ਗੁਰਦੁਆਰਾ ਦਸਵੀਂ ਪਾਤਸ਼ਾਹੀ ਸੋਮਾਸਰ ਦੇ ਵਿੱਚ ਆਏ ਆ ਤੇ ਅਸੀਂ ਉਹਨਾਂ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਆਓ ਜੀ, ਤੁਹਾਨੂੰ ਦਰਸ਼ਨ ਕਰਾਈਏ। ਆਓ ਜੀ, ਤੁਹਾਨੂੰ ਦਰਸ਼ਨ ਕਰਾਈਏ ਮਹਾਰਾਜ ਦੇ ਪ੍ਰਕਾਸ਼ ਦੇ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਰੱਖਿਆ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣਾ ਦੇ ਅਸੀਂ ਟਿੱਬਾ ਪਿੰਡ ਦੇ ਵਿੱਚ ਆਏ ਨੇ ਤੇ ਇੱਥੇ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਹੈ, ਜਿਹੜਾ ਕਿ ਗੁਰਦੁਆਰਾ ਸੋਮਾਸਰ ਹੈ ਦਸਵੀਂ ਪਾਤਸ਼ਾਹੀ ਦਾ। ਤੇ ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਨੇ, ਅਸੀਂ ਉਹਨਾਂ ਦੇ ਨਾਲ ਕੁਝ ਗੱਲ ਕਰਦੇ ਹਾਂ ਕਿ ਵੀ ਇਹਨਾਂ ਦਾ ਇਤਿਹਾਸ ਕੀ ਹੈ ਗੁਰਦੁਆਰਾ ਸਾਹਿਬ ਦਾ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸੋਮਾਸਰ ਸਾਹਿਬ ਪਿੰਡ ਟਿੱਬਾ ਦੇ ਨਾਮ ਨਾਲ ਮਸ਼ਹੂਰ ਆ। ਇੱਥੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਤੋਂ ਹੁੰਦੇ ਹੋਏ, ਕਿਉਂਕਿ ਉੱਥੋਂ ਜਦੋਂ ਮੌ- ਫੌਜਾਂ ਮਗਰ ਲੱਗੀਆਂ ਹੋਈਆਂ ਸੀਗੀਆਂ, ਉੱਥੋਂ ਭਾਈ ਗਨੀ ਖਾਂ ਤੇ ਭਾਈ ਨਵੀਂ ਖਾਂ ਨਾਲ ਤਿੰਨ ਸਿੰਘ, ਦਇਆ ਸਿੰਘ, ਉਹ ਉੱਚ ਦਾ ਪੀਰ ਬਣ ਕੇ ਇਸ ਤੋਂ ਪਿੱਛੇ ਸਾਹਨੇਵਾਲ ਕ- ਕਨੇਚ, ਸਾਹਨੇਵਾਲ ਗੁਰਦੁਆਰਾ ਰੇਰੂ ਸਾਹਿਬ, ਉਸ ਤੋਂ ਹੁੰਦੇ ਪਿੰਡ ਟਿੱਬਾ ਇਸ ਸਥਾਨ ਤੇ ਪਹੁੰਚੇ ਸੀਗੇ। ਇੱਥੇ ਆ ਕੇ ਕੁਛ ਪਾਣੀ ਦੀ ਚਾਹ ਲੱਗੀ, ਕਹਿ ਲਓ ਪਿਆਸ ਲੱਗੀ। ਸਿੰਘਾਂ ਨੇ ਪਾਣੀ ਦੀ ਪੁਕਾਰ ਕੀਤੀ, ਪਾਣੀ ਆਲੇ ਦੁਆਲੇ ਨਾ ਮਿਲਿਆ ਕਿਉਂਕਿ ਇੱਥੇ ਬਹੁਤ ਟਿੱਬੇ ਸੀਗੇ ਰੇਤੇ ਦੇ। ਔਰ ਗੁਰੂ ਸਾਹਿਬ ਨੇ ਜਦੋਂ ਅਸੀਂ ਗੇਟ ਤੋਂ ਅੰਦਰ ਵੜਦੇ ਹਾਂ, ਨਾਲ ਹੀ ਸੱਜੇ ਪਾਸੇ ਬਹੁਤ ਸ਼ਾਨਦਾਰ ਜਗ੍ਹਾ ਬਣੀ ਹੋਈ ਆ, ਜਿਹਦਾ ਨਾਮ ਗੁਰਦੁਆਰਾ ਸੋਮਾਸਰ ਸਾਹਿਬ ਇਸ ਕਰਕੇ ਪਿਆ ਕਿ ਉੱਥੇ ਗੁਰੂ ਸਾਹਿਬ ਨੇ ਤੀਰ ਮਾਰ ਕੇ ਜਲ ਦਾ ਸੋਮਾ ਤਿਆਰ ਕੀਤਾ ਸੀ। ਉਹ ਜਿਹੜਾ ਜਲ ਵਾ, ਉਹ ਤਕਰੀਬਨ ਦਸ ਬਾਰਾਂ ਫੁੱਟ ਦੇ ਉੱਤੇ ਰਹਿੰਦਾ ਵਾ। ਉਹਦੇ ਆਲੇ ਦੁਆਲੇ ਪਹਿਲਾਂ ਲੋਕ ਮੱਥਾ ਟੇਕਦੇ ਹੁੰਦੇ ਸੀ। ਜਿਉਂ-ਜਿਉਂ ਇਹ ਇਹ ਸਥਾਨ ਪ੍ਰਗਟ ਹੁੰਦਾ ਗਿਆ, ਇੱਥੇ ਸੇਵਾ ਵੱਧਦੀ ਚਲੀ ਗਈ ਆ। ਔਰ ਹੁਣ ਇੱਥੇ ਜਿਹੜੀ ਸੇਵਾ ਹੈ, ਕਾਰ ਸੇਵਾ ਦੀ ਸੇਵਾ ਚੱਲ ਰਹੀ ਆ। ਹਜੂਰ ਸਾਹਿਬ ਬਾਬਾ ਨਰਿੰਦਰ ਸਿੰਘ, ਬਾਬਾ ਅਲਵਿੰਦਰ ਸਿੰਘ ਔਰ ਉਹਨਾਂ ਦੇ ਇੱਥੋਂ ਜਥੇਦਾਰ ਬਾਬਾ ਮੇਜਰ ਸਿੰਘ ਸੇਵਾ ਨਿਭਾ ਰਹੇ ਨੇ। ਉੱਥੇ ਜਲ ਦਾ ਸੋਮਾ ਤਿਆਰ ਕੀਤਾ। ਗੁਰੂ ਸਾਹਿਬ ਨੇ ਸਿੰਘਾਂ ਨੂੰ ਪਾਣੀ ਜਲ ਛਕਾਇਆ ਔਰ ਨਾਲ ਬਚਨ ਕੀਤਾ ਕਿ ਜੋ ਸਰਧਾ ਨਾਲ ਇੱਥੋਂ ਜਲ ਛਕੇਗਾ, ਉਹਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਕਿਉਂਕਿ ਇਹ ਜਿਹੜਾ ਸਥਾਨ ਆ, ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਅਮ, ਇਸ ਤੋਂ ਅੱਗੇ ਫਿਰ ਗੁਰੂ ਸਾਹਿਬ ਇੱਥੋਂ ਚੱਲਦੇ ਆਲਮਗੀਰ ਸਾਹਿਬ ਵੱਲ ਚਲੇ ਗਏ। ਔਰ ਇਸ ਸਥਾਨ ਦੀ ਜਿਹੜੀ ਅਮ, ਆਪਣਾ ਉਹ ਕਹਿ ਸਕਦੇ ਹਾਂ ਕਿ ਜਿਉਂ-ਜਿਉਂ ਪ੍ਰਗਟ ਹੁੰਦਾ ਗਿਆ ਇਨਸਾਨ ਇਸ਼ਨਾਨ, ਮਤਲਬ ਕਿ ਅਹ, ਸਥਾਨ ਦੀ ਆਲੇ ਦੁਆਲੇ ਪ੍ਰਚਲਿਤ ਹੋਇਆ, ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਸੰਗਤਾਂ ਜੁੜਨ ਲੱਗੀਆਂ। ਉਸ ਸਥਾਨ ਦੀ ਸੇਵਾ ਜਿਹੜੀ ਆ, ਕਿਉਂਕਿ ਪਹਿਲਾਂ ਅਸੀਂ ਕਈ ਵਾਰ ਇਸ ਸਥਾਨ ਨੂੰ ਜਲ ਦੇ ਵਿੱਚੋਂ ਬੀਬੀਆਂ ਬੱਚੇ ਮੱਥਾ ਟੇਕਦੇ ਹੁੰਦੇ ਸੀ ਪੈਸੇ ਦੇ, ਉਹ ਅਸੀਂ ਸਫਾਈ ਵੀ ਕੀਤੀ ਔਰ ਉਹ ਜਲ ਰਾਤ ਤੋਂ ਰਾਤ ਫਿਰ ਉੱਦਾਂ ਹੀ ਆ ਜਾਂਦਾ। ਆਲੇ ਦੁਆਲੇ ਜਿਹੜੇ ਬੋਰ ਕੀਤੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਪਾਣੀ ਆ ਜਿਹੜਾ ਉਹ ਸੱਠ ਸੱਤਰ ਫੁੱਟ ਦੇ ਉੱਤੇ ਮੌਜੂਦ ਆ, ਪਰ ਉਹ ਜਿਹੜਾ ਸੋਮਾ ਸਾਰਾ ਉਹ ਜਲ ਉਹ ਦਸ ਤੋਂ ਬਾਰਾਂ ਫੁੱਟ ਦੇ ਵਿੱਚ ਹੀ ਮੌਜੂਦ ਰਹਿੰਦਾ। ਸੰਗਤਾਂ ਇਸ਼ਨਾਨ ਕਰਨ ਵਾਸਤੇ ਲਿਜਾਂਦੀਆਂ ਨੇ ਬੋਤਲਾਂ 'ਚ ਪਾ ਕੇ।
ਉਹ ਜਲਦੀ ਚੂਲੀ ਸਕਦੀਆਂ ਨੇ। ਹੁਣ ਇੱਥੇ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਜੋ ਪਹਿਲੇ ਮਹਾਂਪੁਰਸ਼ ਇੱਥੇ ਸੇਵਾ ਕਰਦੇ ਸੀਗੇ, ਉਹਨਾਂ ਨੇ ਸਾਰੇ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸੇਵਾਵਾਂ ਲਾਈਆਂ ਸੀਗੀਆਂ ਕਿ ਪਹਿਲਾਂ ਇੱਕ ਇੱਕ ਪਿੰਡ ਦੀ ਪੂਰਨਮਾਸੀ ਮਨਾਈ ਜਾਂਦੀ ਆ, ਸੰਗਰਾਂਦ ਮਨਾਈ ਜਾਂਦੀ ਆ, ਔਰ ਉਸ ਨੂੰ ਸੰਗਤਾਂ ਬੜੇ ਸ਼ਰਧਾ ਨਾਲ ਮਨਾਉਂਦੀਆਂ ਨੇ, ਲੰਗਰ ਚੱਲਦੇ ਨੇ। ਅਲੱਗ ਅਲੱਗ ਪਿੰਡਾਂ ਦੀਆਂ ਜ਼ਿੰਮੇਵਾਰੀਆਂ, ਪਹਿਲਾਂ ਇੱਕ ਇੱਕ ਪਿੰਡ ਦੀ ਜ਼ਿੰਮੇਵਾਰੀ ਲਾਈ, ਫਿਰ ਦੋ ਦੋ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਹੋ ਗਈਆਂ, ਫਿਰ ਤਿੰਨ ਤਿੰਨ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਵੀ ਇੱਥੇ ਲਾਈਆਂ ਗਈਆਂ ਨੇ। ਹੁਣ ਇੱਥੇ ਪੂਰਨਮਾਸੀ ਦਾ ਦਿਹਾੜਾ ਮਨਾਇਆ ਜਾਂਦਾ ਔਰ ਨਾਲ ਹੀ ਸੰਗਰਾਂਦ, ਜਿੰਨੇ ਗੁਰਪੁਰਬ ਨੇ ਉਹ ਬੜੀ ਧੂਮ ਧਾਮ ਨਾਲ ਮਨਾਏ ਜਾਂਦੇ ਨੇ। ਇਹ ਸਥਾਨ ਆ ਜਿਹੜਾ ਅੱਜ ਤਕਰੀਬਨ ਮੇਰਾ ਖਿਆਲ ਸਾਰੇ ਪੰਜਾਬ, ਪੰਜਾਬ ਕੀ ਕਹਿੰਦੇ ਆਪਾਂ ਹਿੰਦੁਸਤਾਨ ਦੇ ਵਿੱਚ ਕਹਿ ਸਕਦੇ ਹਾਂ ਕਿ ਚੰਗੀ ਤਰ੍ਹਾਂ ਪ੍ਰਚਲਿਤ ਹੈ। ਤੇ ਸੇਵਾ ਜਿਹੜੀ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਹਜੂਰ ਸਾਹਿਬ ਵਾਲਿਆਂ ਦੀ ਆ, ਉਹਨਾਂ ਦੇ ਜਥੇਦਾਰ ਬਾਬਾ ਮੇਜਰ ਸਿੰਘ ਪੂਰਨ ਤੌਰ ਤੇ ਸੇਵਾ ਨਿਭਾ ਰਹੇ ਨੇ।
ਇਹ ਸੀ ਗੁਰਦੁਆਰਾ ਸੋਮਾ ਸਰ ਦੇ ਮੁੱਖ ਸੇਵਕ ਸੇਵਾਦਾਰ ਤੇ ਮੈਂ ਵਿਸ਼ਨੂੰ, Jan Kalyan TV, ਕੈਮਰਾਮੈਨ ਸਰਬਜੀਤ ਹਾਂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.